ਕੇਰਲਾ ਦੇ ਥਰਾਇਸਰ ਡਿਸਟ੍ਰਿਕਟ ਵਿੱਚ ਨੈਸ਼ਨਲ ਹਾਈਵੇ 544 ਤੇ ਪਾਲੀਏਕਾਰਾ ਨਾਂ ਦਾ ਇੱਕ ਟੌਲ ਪਲਾਜ਼ਾ ਬਣਿਆ ਹੋਇਆ, ਜਿਸ ਨੂੰ ਕੇਰਲਾ ਦੀ ਹਾਈ ਕੋਰਟ ਨੇ 4 ਹਫ਼ਤਿਆਂ ਦੇ ਲਈ ਸਸਪੈਂਡ ਕਰਤਾ। ਕਿਉਂ ਸਸਪੈਂਡ ਕਰਤਾ? ਕਿਉਂਕਿ ਜਿਸ ਸੜਕ ਦੇ ਉੱਤੇ ਇਹ ਟੌਲ ਪਲਾਜ਼ਾ ਲੱਗਿਆ ਹੋਇਆ ਤੇ ਉੱਥੋਂ ਕਲੈਕਸ਼ਨ ਕਰ ਰਿਹਾ, ਉਸ ਸੜਕ ਦਾ ਬਹੁਤ ਮਾੜਾ ਹਾਲ ਆ। ਉੱਥੇ ਟੋਏ ਨੇ, ਉੱਥੇ ਆਮ ਤੌਰ ਤੇ ਜਿਹੜਾ ਉਹ ਟ੍ਰੈਫਿਕ ਜਾਮ ਰਹਿੰਦਾ ਤੇ ਜਿਹੜੀਆਂ ਸਰਵਿਸ ਰੋਡ ਨੇ, ਉਹਨਾਂ ਦਾ ਵੀ ਬੁਰਾ ਹਾਲ ਆ। ਮਾਣਯੋਗ ਕੋਰਟ ਨੇ ਕਿਹਾ ਕਿ ਜਿਸ ਚੀਜ਼ ਦੇ ਲਈ ਟੋਲ ਇਕੱਠਾ ਕੀਤਾ ਜਾ ਰਿਹਾ, ਜੇਕਰ ਉਹ ਸੁਵਿਧਾ ਮਿਲ ਨਹੀਂ ਰਹੀ ਤਾਂ ਟੋਲ ਇਕੱਠਾ ਕਰਨਾ ਅਨਜਸਟੀਫਾਈ ਆ। ਜੱਜ ਸਾਹਿਬ ਨੇ ਕਿਹਾ ਕਿ ਸੜਕਾਂ ਨੂੰ ਸੇਫ ਬਣਾਉਣ ਲਈ, ਐਕਸੈਸੀਬਲ ਬਣਾਉਣ ਲਈ, ਆਉਣ ਜਾਣ ਦੀ ਸੁਵਿਧਾ ਲਈ ਹੀ ਟੋਲ ਇਕੱਠਾ ਕੀਤਾ ਜਾਂਦਾ ਤੇ ਜੇਕਰ ਇਹ ਸੁਵਿਧਾਵਾਂ ਨਹੀਂ ਮਿਲ ਰਹੀਆਂ ਤਾਂ ਜਿਹੜਾ ਟੋਲ ਇਕੱਠਾ ਕਰਨਾ ਉਹ ਅਨਲਾਫੁਲ ਆ, ਅਨਫੇਅਰ ਆ। ਕੋਰਟ ਦਾ ਇਹ ਫੈਸਲਾ ਸਿਰਫ ਪਾਲੀਏਕਰਾ ਟੋਲ ਪਲਾਜ਼ੇ ਦੇ ਲਈ ਹੀ ਆ, ਇਹ ਹੋਰ ਟੋਲ ਪਲਾਜ਼ਿਆਂ ਦੇ ਉੱਤੇ ਅਪਲਾਈ ਨਹੀਂ ਹੋਵੇਗਾ। ਕੋਰਟ ਦੇ ਇਸ ਫੈਸਲੇ ਨਾਲ ਇਹ ਤਾਂ ਕਲੀਅਰ ਆ ਕਿ ਜਿਹੜੇ ਸਬ ਸਟੈਂਡਰਡ ਇਨਫਰਾਸਟ੍ਰਕਚਰ ਹੈਗਾ, ਜੋ ਸਹੂਲਤ ਨਹੀਂ ਮਿਲ ਰਹੀ ਜਿਸ ਚੀਜ਼ ਦੇ ਲਈ toll collection ਕੀਤੀ ਜਾ ਰਹੀ ਆ, ਤਾਂ ਉਹਦੇ ਲਈ toll collection ਨੂੰ ਫੋਰਸੀਫੁਲੀ ਇਕੱਠਾ ਨਹੀਂ ਕੀਤਾ ਜਾ ਸਕਦਾ। ਦੂਸਰਾ, ਜਿਹੜੇ ਅਥਾਰਟੀਜ਼ ਨੇ ਉਹਨਾਂ ਦੇ ਲਈ ਇੱਕ ਸੁਨੇਹਾ ਕਿ ਜਿਹੜੀਆਂ ਸਹੂਲਤਾਂ ਦੇਣੀਆਂ ਨੇ, ਜਿਹੜਾ ਇਨਫਰਾਸਟ੍ਰਕਚਰ ਦੇਣਾ, ਉਹ ਉਹਨਾਂ ਦੀ ਲੀਗਲ ਰਿਸਪੌਂਸਿਬਿਲਿਟੀ ਆ।